ਸਿਗਰਟ ਅਤੇ ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ।
ਤੰਬਾਕੂ ਅੱਜ ਹੀ ਛੱਡੋ। ਮਦਦ ਲਈ 1800112356 ਤੇ ਕਾਲ ਕਰੋ।
ਓਏ ਪਾਣੀ ਪੂਣੀ ਦੇ ਦਿਓ, ਦੋ ਤਿੰਨ ਜਾਣੇ ਆ। ਓਏ ਆ ਜਾ ਕੋਈ ਤਾਂ ਆ ਜਾਓ, ਇੱਧਰ ਹੀ ਫਿਰਦਾ ਮੱਝਾਂ ਲਈ, ਆ ਜਾ ਹੁਣ।
ਇੱਕ ਤਾਂ ਨਾ ਮੇਰੇ ਸਾਲੇ ਬੁੜੇ ਨੇ ਤੰਗ ਕੀਤਾ ਹੋਇਆ, ਇਹ ਨਹੀਂ ਟਿਕਣ ਦਿੰਦਾ। ਨਾ ਤੈਨੂੰ ਪਾਣੀ ਦੀ ਕਮੀ ਆ? ਦਾਰੂ 'ਚ ਇੰਨਾ ਪਾਣੀ ਪੀ ਗਿਆ, ਦਰਿਆਵਾਂ ਦੇ ਦਰਿਆ ਖਾਲੀ ਕਰ ਗਿਆ। ਪੈ ਜਾ ਟੈਕੇ, ਕੰਮ ਕਰ ਲੈਂਦੇ ਮੈਨੂੰ। ਖੜ ਜਾ ਮੇਰੇ ਸਾਲੇ ਦੀਏ, ਤੈਨੂੰ ਵੀ ਪਾ ਦਿੰਦਾ ਪੱਠੇ।
ਉਹ ਬਸ ਆ ਗਿਆ, ਆ ਗਿਆ, ਤੁਰਿਆ ਹੁੰਨਾ ਮੈਂ ਬਸ, ਕੋਈ ਨਾ ਘਰ ਵਾਲੇ।
ਉਹ ਲਗੌੜੇ ਤੂੰ ਹੀ ਦੇ ਜਾ ਪਾਣੀ ਘੁੱਟ, ਦੂਜੇ ਨੇ ਤਾਂ ਸੁਣੀ ਨੀ ਗੱਲ, ਕਹਿੰਦਾ ਮੈਂ ਤਾਂ ਪਸ਼ੂਆਂ 'ਚ ਵੜਿਆ ਵਿਆਂ।
ਉਹ ਤੈਨੂੰ ਪਾਣੀ ਦੀ ਕੀ ਲੋੜ ਆ? ਹਾਂ ਪਈ ਐ ਤੇ ਲਾ ਲਾ ਪੈਗ ਤੂੰ। ਹੈਲੋ।
ਇਹਦੇ ਨਾਲ ਮਰਨਾਗਾ, ਸੁੱਕੀ ਪੀ ਕੇ ਕਿਸੇ ਨੇ ਪਾਣੀ ਨੀ ਦਿੱਤਾਗਾ ਲਗੌੜ ਖਾਨੇ ਨੇ, ਕੋਈ ਨੀ ਆ ਲੈਣ ਦੇ ਛੋਟੇ ਨੂੰ ਦੱਸਦਾ ਮੈਂ ਇਹਨਾਂ ਦੀਆਂ ਕਰਤੂਤਾਂ।
ਉਹ ਕੁਛ ਨੀ ਆ ਬੁੜਾ ਯਾਰ ਤੰਗ ਗਾ। ਉਹ ਬੁੜਾ ਹੀ ਨਹੀਂ ਹਟਦਾ ਯਾਰ, ਤੰਗ ਕਰਦਾ ਰਹਿੰਦਾ।
ਆ ਲੈ ਬਾਪੂ ਪਾਣੀ।
ਵਾਹ ਮੇਰਾ ਸ਼ੇਰ ਬੱਗਾ, ਤੇਰੇ ਬਿਨਾਂ ਪੁੱਤ ਮੈਨੂੰ ਕਿਹਨੇ ਪਾਣੀ ਪੁੱਛਣਾਗਾ।
ਆ ਮੇਰਾ ਬਾਪੂ, ਆ ਲੈ ਪਾਣੀ। ਬਾਪੂ ਮੈਂ ਪੁੱਛੂ।
ਉਹਨੂੰ ਇੱਕ ਗਿਆ, ਉਹ ਨਿਕਲ ਗਿਆ ਫੋਨ ਜਾ ਲਾ ਕੇ, ਉਹ ਦੂਜਾ ਗੋਹੇ ਚੋਂ ਨਹੀਂ ਨਿਕਲਿਆ, ਇਹਨਾਂ ਨੇ ਲੈ ਲਿਆ ਮੈਨੂੰ ਤਾਂ।
ਬਾਪੂ ਦੇਖ ਲੈ, ਇੱਕ ਡੰਗਰਾਂ ਨਾਲ ਡੰਗਰ ਹੋਇਆ ਰਹਿੰਦਾ, ਦੂਜਾ ਊਂ ਨੀ ਘਰੇ ਵੜਦਾ। ਮੈਂ ਦੇਖ ਲੈ ਤੇਰਾ ਕਿੰਨਾ ਕਰਦਾ ਐ ਮੇਰਾ ਬਾਪੂ।
ਪੁੱਤ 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 ਪੁੱਤ, ਦੇਖ ਮੈਂ ਰਹਿਣਾ ਗਾ ਬਿਮਾਰ, ਠੀਕ ਹੈ ਨਾ?
ਹੂੰ।
ਪੁੱਤ ਬਣ ਕੇ ਮੇਰੀ ਸੁਣ ਲੈ ਗੱਲ, ਇਹਨਾਂ ਦਾ ਕੁਛ ਨਹੀਂ ਜਾਣਾਗਾ।
ਮੈਂ ਤਾਂ ਆਪ ਦੇਖਦਾ, ਉਹ ਦੇਖ ਲੈ ਗੋਹਾ ਹੀ ਚੱਕੀ ਜਾਂਦਾ, ਬਾਪੂ ਦਾ ਹੈ ਨੀ ਉਹਨੂੰ ਜਮਾ ਵੀ।
ਜਿੱਦੇ ਇਹਨਾਂ ਨੂੰ ਮਾਂ ਪਿਓ ਦੀ ਕਦਰ ਹੋਵੇ ਤਾਂ ਫੇਰ ਹੀ ਆ ਨਾ।
ਸਹੀ ਗੱਲ ਆ।
ਆਈ ਉਹ ਤੁਰ ਗਈ, ਆਈ ਮੈਂ ਤੁਰ ਜਾਣਾ, ਪਤਾ ਹੀ ਨਹੀਂ ਲੱਗਣਾਗਾ।
ਹਾਂ। ਹੂੰ।
ਤੇ ਮੇਰਾ ਪੁੱਤ ਜਿੱਦੇ ਤੇਰਾ ਟਾਈਮ ਲੱਗਾ ਆਪਾਂ ਕਚਹਿਰੀਆਂ 'ਚ ਚੱਲਿਆ ਵਾਂਗੇ ਤੇ ਤੇਰੇ ਨਾਮ ਮੈਂ ਪੈਲੀ ਕਰਾ ਦੇਣੀ ਸਾਰੀ।
ਹੂੰ। ਕੀ ਕਰਨਾ ਬਾਪੂ? ਬਾਪੂ ਇਹਨਾਂ ਨੂੰ ਨਾ ਦੱਸੀ ਫਿਰ।
ਨਹੀਂ, ਮੈਂ ਇਹਨਾਂ ਨੂੰ ਤੇਰੇ ਪਾਣੀ ਨਹੀਂ ਪੁੱਛਦੇ, ਇਹਨਾਂ ਨੂੰ ਕੀ ਦੇਣਾ।
ਉਹ ਜਿਹੜਾ ਵੱਡਾ ਵਾ ਨਾ, ਮੇਰੇ ਚਪੇੜਾ ਮਾਰਦਾ ਰਹਿੰਦਾ ਬੜਾ ਗਲਤ।
ਨਾ ਨਾ, ਤੂੰ ਚੁੱਪ ਕਰ ਜਾ, ਮੈਂ ਇਹੋ ਜਿਹੇ ਧੋਣੇ ਧੋ ਕੇ ਜਾਊਂ ਇਹਨਾਂ ਦੇ ਹੱਥ ਤੇ ਵੇਖਣਗੇ।
ਦਵਾਈ ਪੀਣੀ ਆ?
ਦਵਾਈ ਮਾੜੀ ਜੀ ਲਾ ਲੈਨੇ ਆ ਪੁੱਤ, ਕੋਈ ਕਿੰਨਾ ਕਰਨਾ ਹੀ ਬਸ ਤੇਰੀ।
ਤੂੰ ਬਾਹਲੀ ਪੀਣਾ।
ਮਾਂ ਦੀ ਯਾਦ ਆ ਜਾਂਦੀ ਆ।
ਤੂੰ ਦਾਰੂ ਬਾਹਲੀ ਪੀਣ ਲੱਗ ਗਿਆ ਬਾਪੂ, ਦਾਰੂ ਥੋੜੀ ਪਿਆ ਕਰ ਚੰਗਾ।
ਨਹੀਂ ਪੁੱਤ, ਕੋਈ ਨੀ। ਕੋਈ ਨੀ ਪੁੱਤ, ਤੇਰੇ ਹੁੰਦੇ ਮੈਨੂੰ ਤੂੰ ਹੀ ਚੱਕਣਾ। ਇਹਨਾਂ ਦਾ ਤਾਂ ਮੈਨੂੰ ਇਸ ਗੱਲ ਦਾ ਵੀ ਨਹੀਂ ਪਤਾ ਵੀ ਕਿੱਥੇ ਹੋਣਗੇ,
ਉਹ ਦੇਖ ਲੈ, ਗੇਟ ਵੀ ਨਹੀਂ ਲਾ ਕੇ ਗਿਆ, ਕਦੋਂ ਦਾ ਚਲੇ ਗਿਆ।
ਇਹਨਾਂ ਨੇ ਕਿੱਥੇ ਲਾਉਣਾ। ਇਹ ਤਾਂ ਤੈਨੂੰ ਹੀ ਪੁੱਤ ਫਿਕਰ ਰੱਖਣਾ ਪੈਣਾ ਗਾ। ਅਸੀਂ ਤੇਰਾ ਵਿੱਚ ਦੀ ਵਿਆਹ ਵੂ ਕਰ ਦਿਆਂਗੇ,
ਵਿਆਹ ਕਰਦਾ ਮੇਰਾ
ਕਰ ਦਿਆਂਗੇ, ਕੋਈ ਨੀ ਪੁੱਤ, ਮਾਲਕ ਤੰਦਰੁਸਤੀ ਰੱਖੇ।
ਬਸ ਠੀਕ ਆ ਬਾਪੂ, ਫਿਰ ਮੈਂ ਵੀ ਚੱਲਦਾ।
ਚੰਗਾ ਚੰਗਾ ਚੰਗਾ, ਜਿਉਂਦਾ ਰਹਿ।
ਚੰਗਾ, ਖਿਆਲ ਰੱਖੀ ਆਪਦਾ। ਓਕੇ।
ਹਾਂ ਮੇਰਾ ਸ਼ੇਰ ਬੱਗਾ ਪਾਣੀ ਵੀ ਦੇ ਗਿਆ, ਦਵਾਈ ਵੀ ਦੇ ਗਿਆ। ਨਿਆਣੇ ਚੰਗੇ ਵੀ ਹੁੰਦੇ ਆ ਵਿੱਚ, ਸਾਰੇ ਇੱਕੋ ਜਿਹੇ ਨਹੀਂ ਹੁੰਦੇਗੇ। ਮਾਲਕ ਤੰਦਰੁਸਤੀ ਰੱਖੇ, ਮੈਂ ਸਾਰਾ ਕੁਛ ਇਸੇ ਦੇ ਨਾਂ ਹੀ ਕਰਾ ਦੇਣਾ। ਹਾਂ ਪੁੱਤਰਾ, ਜਾਨ ਬਚ ਗਈ।
ਹੁਣ ਦੱਸੋ ਜੀ ਕਿਵੇਂ ਅੱਧੀ ਕਰਨੀ ਆ ਕਿ ਪੂਰੀ ਕਰਨੀ ਆ, ਦੱਸੋ।
ਨਹੀਂ ਜੀ, ਸਾਰੀ ਕਰਨੀ। ਇਹ ਸ਼ੇਰ ਬੱਗਾ ਮੈਨੂੰ ਸਾਂਭਦਾ। ਦੂਜਿਆਂ ਤੋਂ ਪਹਿਲਾਂ ਪਹਿਲਾਂ ਮੈਂ ਤਾਂ ਹੀ ਤੁਹਾਨੂੰ ਸੱਦਿਆ ਗਾ ਵੀ ਦੂਜਿਆਂ ਨੂੰ ਪਤਾ ਨਾ ਲੱਗ ਜੇ।
ਹਾਂਜੀ ਹਾਂਜੀ ਹਾਂਜੀ
ਇਹ ਘਰ ਵੀ ਇਹਦੇ ਨਾਂ ਕਰਨਾ ਗਾ, ਜੋ ਟਰੈਕਟਰ ਟਰਾਲੀ ਆ ਸਭ ਕੁਛ ਇਹਦੇ ਨਾਂ ਕਰਨਾ ਬਸ।
ਹਾਂਜੀ
ਆਹ ਟਰੈਕਟਰ ਵੀ ਇਹਦੇ ਨਾਂ ਕਰ ਦਿਓ, ਆਹ ਘਰ ਵੀ ਇਹਦੇ ਨਾਂ ਹੋਣਾ ਚਾਹੀਦਾ, ਆਹ ਜ਼ਮੀਨ ਵੀ ਸਾਰੀ ਜਿੰਨੀ ਸਾਡੀ ਜ਼ਮੀਨ ਆ ਸਾਰੀ ਇਸ ਮੁੰਡੇ ਦੇ ਨਾਂ ਹੋਣੀ ਚਾਹੀਦੀ।
ਹਾਂਜੀ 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 ਹਾਂਜੀ।
ਡੰਗਰਾਂ ਦਾ ਕਿਵੇਂ ਕਰਨਾ
ਉਹ ਬਾਪੂ ਡੰਗਰ ਤਾਂ ਛੱਡ ਦੇ ਉਹਨਾਂ ਜੋਗੇ ਤੂੰ, ਉਹ ਫਿਰ ਹੋਰ ਕੀ ਕਰਨਗੇ, ਵਿਹਲੇ ਫਿਰਨਾ ਉਹਨਾਂ ਨੇ।
ਦੇਖ ਲਓ। ਮੇਰਾ ਨੀ ਜੀ ਕਰਦਾ, ਮੈਨੂੰ ਪਾਣੀ ਵੀ ਨਹੀਂ ਪੁੱਛਿਆ ਉਹਨਾਂ ਨੇ।
ਨਹੀਂ ਤੂੰ ਡੰਗਰ ਛੱਡ ਦੇ, ਬਾਕੀ ਆ ਵੀਰਾ ਬੈਠਾ, ਆਪਾਂ ਕਰ ਲੈਂਦੇ।
ਚੱਲ ਜਿਵੇਂ ਤੇਰੀ ਮਰਜ਼ੀ ਆ।
ਦੇਖੋ ਜੀ, ਤੁਸੀਂ ਘਰ ਦਾ ਕਹਿੰਦੇ ਹੋ ਤਾਂ ਘਰ ਦਾ ਕਰਾ ਦਿੰਦੇ ਆ, ਤੇ ਜੇ ਤੁਸੀਂ ਬਾਕੀ ਸਾਰਾ ਕਹਿੰਦੇ ਹੋ ਆਪਾਂ ਤੁਹਾਡਾ ਉਹ ਵੀ ਕਰਾ ਦਿੰਦੇ ਆ। ਤੁਸੀਂ ਫਿਰ ਐਂ ਕਰੋ, ਇੱਥੇ ਲਾ ਦਿਓ ਅੰਗੂਠਾ ਆਪਣਾ,
ਲਓ
ਇੱਥੇ ਲਾ। ਓਕੇ, ਚਲੋ ਬਾਕੀ ਗੱਲ ਜੋ ਵੀ ਹੋਈ ਆਪਾਂ ਫੋਨ ਤੇ ਕਰ ਲਾਂਗੇ, ਬਾਕੀ ਗੱਲ ਜੋ ਵੀ ਹੋਈ।
ਠੀਕ,
ਤੇ ਆ ਤੁਸੀਂ ਸੱਚ ਲਓ ਜੀ, ਲੈ ਵੀਰੇ ਬੱਗੀਪਾਲ, ਤੁਸੀਂ ਵੀ ਮਾਰ ਦਿਓ ਸਾਈਨ ਇੱਥੇ।
ਹਲੋ ਜੀ।
ਠੀਕ ਹੈ ਜੀ। ਲਓ ਜੀ ਬੱਗੀਪਾਲ, ਤੁਹਾਡਾ ਕੰਮ ਹੋ ਗਿਆ, ਤੇ ਜੋ ਵੀ ਗੱਲਬਾਤ ਹੋਈ ਬਾਕੀ ਕਰ ਲਾਂਗੇ ਫੋਨ ਤੇ, ਠੀਕ ਹੈ?
ਹਾਂਜੀ ਠੀਕ ਹੈ ਜੀ, ਠੀਕ ਹੈ,
ਤੇ ਸੇਵਾ ਪਹੁੰਚਦੀ ਫਿਰ ਕਰ ਦਿਓ ਤੁਸੀਂ, ਠੀਕ ਹੈ ਜੀ?
ਉਹ ਕਰ ਦਿਆਂਗੇ ਜੀ। ਬਾਪੂ ਸੇਵਾ ਪਹੁੰਚਦੀ ਕਰਨੀ ਆ ਆਪਾਂ,
ਕੋਈ ਨੀ ਕੋਈ ਨੀ ਕੋਈ ਨੀ
ਚਲੋ
ਕਰ ਦਿਆਂਗੇ ਜੀ, ਕਰ ਦਿਆਂਗੇ,
ਹੋ ਗਿਆ।
ਠੀਕ ਹੈ ਜੀ, ਓਕੇ ਓਕੇ ਜੀ, Okay okay.
ਚਿੰਤਾ ਨਾ ਕਰੋ। ਧੰਨਵਾਦ ਜੀ ਤੁਹਾਡਾ ਬਹੁਤ ਜ਼ਿਆਦਾ।
ਬਾਪੂ ਆ ਤਾਂ ਤੂੰ ਸਿਰਾ ਹੀ ਲਾਤਾ।
ਉਹ ਕੋਈ ਨਹੀਂ ਪੁੱਤ, ਜਿਹੜਾ ਸਿਆਣੇ ਕਹਿੰਦੇ ਹੁੰਦੇ ਆ, ਜਿਹੜਾ ਸੇਵਾ ਕਰੇ ਉਹਨੂੰ ਹੀ ਫਲ ਮਿਲਦਾ ਹੁੰਦਾਗਾ।
ਉਹ ਮੱਝਾਂ ਦਾ ਛੱਡ ਦੇ, ਵਧੀਆ ਲੋਟ ਆ। ਹਾਂ,
ਦੂਜੇ ਬੰਦੇ ਨੂੰ ਤਾਂ ਇਹ ਡੰਡੇ ਵਜਾਉਂਦੇ ਰਹਿ ਗਏ ਨਾ, ਇਹ ਇਹਨਾਂ ਨੇ ਪਾਣੀ ਵੀ ਨਹੀਂ ਪੁੱਛਿਆ ਮੈਨੂੰ।
ਇੱਕ ਮੱਝਾਂ ਜੋਗਾ ਰਹਿ ਗਿਆ, ਦੂਜਾ ਊਂ ਫਿਰਦਾ।
ਫਿਰਦਾ ਰਹਿਣ ਦੇ, ਧੱਕੇ ਖਾਂਦਾ, ਉਹਨਾਂ ਦਾ ਫੋਨ ਤੇ ਹੀ ਆ ਉਹਦੀਆਂ ਤਾਂ ਗੱਲਾਂ ਕਰਨ ਦੇ, ਫੋਨ ਤੇ ਗੱਲਾਂ। ਉਹ ਪੁੱਤ ਬੱਗੀ ਪਾਲ, ਉਰੇ ਆ ਮੇਰਾ ਸ਼ੇਰ, ਗੱਲ ਸੁਣ ਮੇਰੀ।
ਹਾਂ ਬਾਪੂ।
ਓਏ ਕਰ ਸ਼ੇਰ ਬਣ ਕੇ ਮੈਨੂੰ ਦਵਾਈ ਤਾਂ ਲਿਆ ਦੇ ਆ, ਨਾਲੇ ਮੈਂ ਨਾ ਆਹ ਪੈਸੇ ਲੈ ਕੇ ਆਇਆ ਸੀ ਆੜਤੀਏ ਤੋਂ, ਇਹਦੇ ਚੋਂ ਵਧੀਆ ਜੀ ਦਾਰੂ ਲਿਆ ਦੀ ਕੋਈ।
ਹੂੰ।
ਆ ਪੈਸੇ ਨਾਲੇ ਗਿਣ ਕੇ ਰੱਖ ਲਈ ਉੱਥੇ।
ਬਸ ਠੀਕ ਆ ਬਾਪੂ, ਕੋਈ ਚੱਕਰ ਹੀ ਨਹੀਂ।
ਹਾਂ ਮੇਰਾ ਪੁੱਤ, ਦੂਜਿਆਂ ਨੂੰ ਨਾ ਦੱਸੀ।
ਕਿਹੜੀ ਦੇਣੀ ਆ?
ਜਿਹੜੀ ਮਰਜ਼ੀ ਜੀ ਕਰ, ਜਿਹੜੀ ਉਹਦੇ ਨਹੀਂ ਲਿਆਇਆ ਸੀਗਾ ਉਹਦੇ ਨਾਲ ਦੀ ਮੇਰਾ ਪੁੱਤ ਲੈ ਆਈ ਜੇ।
ਤੂੰ ਦਾਰੂ ਬਾਹਲੀ ਪੀਣ ਲੱਗ ਗਿਆ ਬਾਪੂ ਹੁਣ ਤਾਂ ਯਾਰ। ਦਾਰੂ ਨਾ ਬਾਹਲੀ ਪੀਆ ਕਰ।
ਉਹ ਕੋਈ ਨਹੀਂ ਪੁੱਤ, ਕੀ ਪਤਾ ਕਿੱਦੇ ਪਟਾਕੇ ਵਾਂਗੂ ਚੱਲ ਜਾਣਾ।
ਉਹਨੇ ਪਟਾਕਾ ਨਹੀਂ ਪੈਣ ਦੇਣਾ ਬਾਪੂ ਆ ਮੇਰਾ ਤੂੰ।
ਨਹੀਂ ਨਹੀਂ, ਪਤਾ ਨਹੀਂ ਹੁੰਦਾ ਮੇਰਾ ਸ਼ੇਰ। ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊਗੀ। ਓਏ
ਓ ਬਾਪੂ, ਓ ਬਾਪੂ, ਓ ਬਾਪੂ, ਓ ਬਾਪੂ, ਓ ਬਾਪੂ, ਕੀ ਹੋ ਗਿਆ ਬਾਪੂ? ਓਏ ਓ ਬਾਪੂ, ਓ ਬਾਪੂ, ਉਹ ਕੀ ਕਰੂ ਮੈਂ ਇਕੱਲਾ? ਓ ਜਿੰਦਰ, ਓ ਜੱਟ, ਬਾਪੂ, ਬਾਪੂ, ਜੱਟੇ ਵੀਰੇ, ਬਾਪੂ ਚਲੇ ਗਿਆ,
ਕਿੱਥੇ ਚਲ ਗਿਆ
ਪੂਰਾ ਹੋ ਗਿਆ ਯਾਰ।
ਬਾਪੂ? ਓਏ ਓ ਬਾਪੂ, ਉੱਠ ਬਾਪੂ।
ਓ ਬਾਪੂ, ਓ ਬਾਪੂ ਕਿੱਥੇ ਚਲ ਗਿਆ ਓਏ ਸਾਨੂੰ ਛੱਡ ਕੇ?
ਕਿੰਨਾ ਸੋਹਣਾ ਸੀਗਾ। ਇਹ ਦਾਰੂ ਤੁਸੀਂ ਪੀਣ ਲਾਇਆ ਇਹਨੂੰ। ਬਾਪੂ, ਓ ਬਾਪੂ,
ਹਾਂ ਹਾਂ, ਉਹ ਮੈਂ ਤਾਂ ਯਾਰ ਹੁਣ ਆਪ ਘਰੇ ਆਇਆ, ਤੈਨੂੰ ਪਤਾ ਕੰਮ ਕਿੰਨੇ ਹੁੰਦੇ ਆ। ਹਾਂ, ਇੱਕ ਮਿੰਟ ਯਾਰ, ਰੌਲਾ ਜਿਹਾ ਪਾਈ ਜਾਂਦੇ।
ਓਏ ਬਾਪੂ ਚੱਲ ਗਿਆ, ਚੱਲ ਗਿਆ।
ਉਹ ਕੀ ਆ ਰੌਲਾ ਪਾ ਹੈ? ਕੌਣ ਨਹੀਂ, ਬਾਪੂ ਹਿੱਲ ਗਿਆ ਯਾਰ।
ਓਏ ਹਿੱਲ ਗਿਆ ਨਹੀਂ, ਚੱਲ ਗਿਆ ਓਏ।
ਬਾਪੂ, ਓ ਬਾਪੂ, ਉਹ ਸੱਚੀ ਨਹੀਂ ਇਹ ਤਾਂ ਬੋਲਦਾ। ਓ ਬਾਪੂ, ਓ ਬਾਪੂ, ਆ ਕਿਵੇਂ ਮਰ ਗਿਆ ਮੇਰਾ ਬੱਗੀ ਬਾਲ? ਕੀ ਹੋ ਗਿਆ ਬਾਪੂ ਜੀ?
ਬਾਪੂ ਬਹੁਤ ਚੰਗਾ ਸੀ, ਮੇਰੇ ਨਾਲ ਜ਼ਮੀਨ ਲਗਾ ਗਿਆ।
ਉਹ ਸ਼ਰਾਬ ਵੀ ਡੋਲੀ ਪਈ ਆ ਸਾਰੀ, ਸ਼ਰਾਬ ਵੀ ਡੋਲ।
ਚੰਗਾ ਇੰਨਾ ਸੀ ਨਾ, ਸਾਰੀ ਜ਼ਮੀਨ ਮੇਰੇ ਨਾਲ ਲਵਾ ਗਿਆ ਬਾਪੂ।
ਕੀ ਕਹੀ ਜਾਂਦਾ?
ਬਾਪੂ ਸਾਰੀ ਜ਼ਮੀਨ ਘਰ ਦਾ ਮਾਲਕ ਮੈਂ ਆ ਹੁਣ।
ਕਿਹੜੀ ਜ਼ਮੀਨ ਓਏ?
ਕਦੋਂ
ਬਾਪੂ ਲਵਾ ਗਿਆ 2 ਦਿਨ ਪਹਿਲਾਂ।
ਕੀ ਓਏ?
ਉਹ ਕਾਗਜ਼ ਪਏ ਅੰਦਰ, ਦੇਖ ਲਓ।
ਅੜ ਜਾ ਇੱਕ ਮਿੰਟ।
ਤੂੰ ਬੋਲਦਾ?
ਉਹ ਕਾਗਜ਼ ਪਏ ਆ, ਦੇਖ ਲਓ ਜਾ ਕੇ।
ਉਹ ਬਾਪੂ ਪੈਰ ਤੂੰ ਧੋਖਾ ਕਰ ਗਿਆ ਸਾਡੇ ਨਾਲ।
ਬਾਪੂ ਮੇਰਾ ਉਹ ਬਹੁਤ ਚੰਗਾ ਸੀ, ਉਹ ਧੋਖਾ ਕਾਹਦਾ, ਬਹੁਤ ਚੰਗਾ ਸੀਗਾ ਬਾਪੂ।
ਤੈਨੂੰ ਤਾਂ ਆਪੇ ਚੰਗਾ ਹੋਣਾ ਸਾਲਿਆ। ਬਾਪੂ ਓਏ ਉੱਠ ਖੜ।
ਜਿੰਦਰ ਬਾਈ ਸੱਚ ਕਹਿੰਦਾ, ਦੇਖ ਲਾ ਜ਼ਮੀਨ ਦੇ ਕਾਗਜ਼ ਤੇ ਆ ਘਰ ਦੇ ਕਾਗਜ਼ ਬਾਈ।
ਹਾਂ, ਸੱਚੀ ਕਰਾ ਗਿਆ?
ਹੋਰ ਕੀ ਯਾਰ,
ਮੱਝਾਂ ਰਹਿ ਗਈਆਂ ਕਿ ਉਹ ਵੀ ਕਰਾ ਗਿਆ?
ਬਾ ਮੱਝਾਂ ਹੀ ਰਹਿ ਗਈਆਂ ਆਪਣੇ ਪੱਲੇ, ਗੋਹਾ ਸਿੱਟੀ ਜਾਵਾਂਗੇ ਹੁਣ,
ਆਪਾਂ ਵੀ ਪਾਣੀ ਪੂਣੀ ਫੜਾ ਆਂਦੇ ਯਾਰ, ਆਪਣਾ ਟਰੈਕਟਰ ਟੂਟਰ ਨੋ ਕਰਾ ਜਾਂਦਾ।
ਕੁਛ ਨਹੀਂ ਰਿਹਾ ਪੱਲੇ ਬਾਈ। ਇਹਦੇ ਮਰਨ ਨਾਲੋਂ ਵੱਧ ਦੁੱਖ ਤਾਂ ਮੈਨੂੰ ਆ ਜ਼ਮੀਨ ਦਾ ਹੋਈ ਜਾਂਦਾ ਯਾਰ।
ਹੁਣ ਤਾਂ ਮਿੱਤਰਾ ਐਂ ਕਰ, ਇਹਦਾ ਫਾਹਾ ਵੱਢੀਏ ਤੇ ਕੰਮ ਦੇਖੀਏ, ਚੱਕ ਟਿਫਨ ਤੇ ਦਿਹਾੜੀ ਚੱਲਿਆ ਕਰੀਏ।
ਚੱਕ ਇਹਨੂੰ ਫੂਕ ਕੇ ਆਈਏ।
ਫਰੀਦਕੋਟ ਚ ਕੀਤਾ ਕੁੜੀ ਨੇ ਕਾਂਡ, ਯਾਰ ਸੱਦ ਕੇ ਮਰਾਇਆ ਘਰ ਵਾਲਾ। ਦੋਆ ਕੀ ਆ, ਕੈਨੇਡਾ ਚ ਗਈ ਹੋਈ ਸੀ।
ਬੱਗੀ ਬਾਈ ਕਿਵੇਂ ਆ?
ਹੂੰ, ਕਿਵੇਂ ਆ?
ਠੀਕ ਆ, ਪੈਸੇ ਚਾਹੀਦੇ ਥੋੜ੍ਹੇ ਜਿਹੇ।
ਕੀ ਕਰਨੇ ਪੈਸੇ ਤੈਂ?
ਡਾਕਟਰ ਨੂੰ ਦੇਣੇ ਜੀ, ਮੱਝਾਂ ਚੈੱਕ ਕਰਾਈਆਂ ਯਾਰ, ਖਾਲੀ ਨਿਕਲ ਗਈ।
ਨਾਲੇ ਬੱਗੀ ਬਾਈ ਨਹੀਂ, ਬਾਈ ਜੀ ਲਾਉਣਾ ਨਾਲ, ਚੰਗਾ।
ਬੱਗੀ ਪਾਲ ਬਾਈ ਜੀ, ਖਰਚਾ ਪਾਣੀ ਦੇ ਦਿਓ।
ਹਾਂ ਹਾਂ, ਕਿੰਨੇ ਚਾਹੀਦੇ ਆ?
ਚਾਹੀਦਾ ਤਾਂ 500 ਆ,
ਅੱਛਾ,
ਡਾਕਟਰ ਨੂੰ ਦੇਣੇ ਆ।
ਲੈ ਫੜ, ਲੈ ਫੜ। ਠੀਕ ਆ।
ਇਹ ਤਾਂ 400 ਆ।
ਚਾਹੀਦਾ ਤਾਂ 400 ਹੀ ਆ, 500 ਤਾਂ ਉਹੀ ਵੱਧ ਮੰਗੀ ਜਾਂਦੇ ਰਹਿੰਦੇ ਹੋ ਯਾਰ।
ਨਹੀਂ, ਡਾਕਟਰ ਦਾ
ਮਹਿੰਗਾਈ ਤਾਂ ਦੇਖ ਲਓ ਕਿੰਨੀ ਹੋ ਗਈ।
250-250 ਆ ਡਾਕਟਰ ਦਾ।
ਆਹ ਲੈ 100 ਹੋਰ।
ਨਾਲੇ ਯਾਰ ਖਰਚਾ ਖੁਰਚਾ ਸਾਨੂੰ ਵੀ ਦੇ ਦਿਆ ਕਰ ਮਾੜਾ ਮੋਟਾ, ਘਰ ਦਾ ਮਾਲਕ ਆ,
ਖਰਚਾ ਜਿੱਦਣ ਕਰਨਾ ਹੋਇਆ ਦੱਸ ਦੀ, ਕਰ ਦਿਆਂਗੇ ਆਪਾਂ।
ਘਰ ਦਾ ਮਾਲਕ ਆ।
ਹਾਂ, ਸ਼ਾਬਾਸ਼, ਚੰਗਾ।
ਠੀਕ, ਚੰਗਾ ਮੇਰਾ ਬਾਈ।
ਯਾਰ ਤੋਂ ਮਰਾਇਆ ਘਰ ਵਾਲਾ।
ਜਿਹਨੇ ਮੇਰਾ ਦਿਲ ਲੁੱਟਿਆ, ਜਿਹਨੇ ਮੈਨੂੰ ਮਾਰ ਸੁੱਟਿਆ। ਵੀਰੇ ਕਿਵੇਂ ਆ?
ਠੀਕ ਆ।
ਠੀਕ
ਵੀਰਾ ਨੀ, ਨਾਲੇ ਬੱਗੀ ਪਾਲ ਸਿੰਘ ਜੀ ਕਹਿਣਾ।
ਬੱਗੀ ਪਾਲ ਸਿੰਘ ਬਾਈ ਜੀ, 200 ਰੁਪਏ ਦੇ ਦੋ।
ਹਾਂ, 200 ਕਾਹਦਾ?
ਉਹ ਯਾਰ
ਆਹ ਦੇ ਕੁੜੀ ਮਾਰ, ਕੁੜੀ ਨੀ ਮੁੰਡਾ ਮਾਰਤਾ ਘਰ ਵਾਲੀ ਨੇ।
ਰੀਚਾਰਜ ਕਰਾਉਣਾ ਜੀ, ਮੁੱਕ ਗਿਆ ਫੋਨ ਚ।
ਕਿਹੜਾ ਰੀਚਾਰਜ? ਪਰਸੋਂ ਤੈਨੂੰ ਫੋਨ ਲਾਉਣ ਨੂੰ ਕਿਹਾ ਰਿਸ਼ਤੇਦਾਰੀ ਚ ਤਾਂ ਤੂੰ ਨਹੀਂ ਲੱਗਾ, ਰੀਚਾਰਜ ਤੇਰੇ ਮੁੱਕੇ ਰਹਿੰਦੇ ਆ। ਬਾਪੂ ਨੂੰ ਤੁਸੀਂ ਖਾ ਗਏ ਖਾ।
ਮਹਿੰਗਾਈ ਬਹੁਤ ਵੱਧ ਗਈ। ਮੈਂ ਕਹਿੰਦਾ ਨਿੱਤ ਨਵਾਂ ਕਾਂਡ ਹੁੰਦਾ, ਮੇਰੇ ਤੋਂ ਨਹੀਂ ਦੇਖ ਹੁੰਦਾ। ਤੁਸੀਂ ਬਹਿ ਜਾਓ। ਪਹਿਲਾਂ 250 250 ਕਰਕੇ ਉਹ ਲੈ ਗਿਆ 500 ਰੁਪਈਆ, 400 ਦੇ ਕੀ ਮੱਝਾਂ ਦਾ ਕਰਨਾ, ਟੀਕੇ ਲਵਾਉਣੇ ਆ।
ਉਹ ਬਾਈ ਦੁੱਧ ਵੀ ਤਾਂ ਉਹਨਾਂ ਦਾ ਪੀਂਦੇ ਆ, ਕੋਈ ਨਾ।
ਉਹ ਦੁੱਧ ਪੀਨੇ 100 ਵੱਧ ਲੈ ਗਿਆ ਉਹ, ਉਤੋਂ ਲੈ ਲਈ ਯਾਰ।
ਬਾਈ ਦੇਖ ਲਾ ਬਾਈ, ਪਰਲੀ ਜੇਬ ਚ ਦੇਖ ਲਾ, ਐਂ ਕਾਹਤੋਂ ਕਰਦਾ ਯਾਰ।
ਯਾਰ ਮੇਰੇ ਕੋਲ ਸੱਚੀ ਹੈ ਨਹੀਂ, 200 ਰੁਪਈਆ ਵਾ, ਉਹ ਵੀ ਤੂੰ ਲੈ ਜਾ। ਮੈਨੂੰ ਉਹੀ ਹਾਲ ਕਰਤਾ ਨੰਗਾ ਵਾਲਾ ਕੰਮ। ਤੂੰ ਫੋਨ ਇੱਕ ਨਹੀਂ ਲਾ ਕੇ ਦਿੰਦਾ, ਸਾਰੀ ਦਿਹਾੜੀ ਕੰਨ ਨਾਲ ਲਾਈ ਰੱਖਦਾ। ਗੱਲ ਸੁਣ, ਨਿੱਤ ਨਵੇਂ ਕਾਂਡ ਆਉਂਦੇ, ਜੇ ਕੋਈ ਗੱਲ ਹੋ ਗਈ ਆਪਦਾ ਸੋਚ ਲਈ।
ਬਾਈ
ਲੈ ਫੜ,
ਧੰਨਵਾਦ ਬਾਈ। ਤੇ ਉਹ ਤੂੰ ਯਾਰ ਮਾਲਕ ਆ ਨਾਲੇ, ਤੂੰ ਐ ਨੰਗ ਨੂੰਗ ਜਿਹਾ ਨਾ ਕਿਹਾ ਕਰ ਆਪਦੇ ਆਪ ਨੂੰ ਬਾਈ ਬਣਿਆ। ਕੋਈ ਨਾ, ਮੈਂ ਤੇਰੀ ਕਿਹਦੇ ਨਾਲ ਗੱਲ ਕਰਨੀ ਮੈਂ ਕਰਾ ਦੂੰਗਾ।
ਗੱਲ ਨਹੀਂ ਕਰਨੀ ਕੋਈ, ਮੈਂ ਨਹੀਂ ਕਰਨਾ ਕੁਛ, ਜਾ ਤੂੰ।
ਚੱਲ ਠੀਕ ਆ।
ਗੱਲ ਕਰਨੀ ਨੀ ਤੇ ਗੱਲਾਂ ਤੇਰੇ ਤੋਂ ਕਰਾਉਣਾ ਗੱਲਾਂ ਮੈਂ, ਤੂੰ ਆਈ ਵੱਡੇ ਨੂੰ ਮਾਰ ਲੈਂਦੇ, ਫਿਰ ਬਹਿ ਕੇ ਗੱਲ ਕਰਨੀ ਪੈਣੀ ਹੈ ਤੇਰੇ ਨਾਲ, ਇਹਨਾਂ ਨੇ ਖਾ ਜਾਣਾ ਸਾਰਾ।
ਪਤਾ ਨਹੀਂ ਸਾਲਾ ਖਣੀ ਖੋਲੂ ਖਣੀ ਨਹੀਂ ਕੋਈ। ਇਹ ਤਾਂ ਭੈਣ ਚੋ ਖੁੱਲ੍ਹਾ ਹੀ ਆ ਯਾਰ।
ਉਹ ਕਿਹੜਾ ਬਾਈ? ਉਹ ਕੀ ਹਾਲ ਆ ਬਾਈ?
ਹੋਰ ਮੁੰਡਿਆ,
ਵਧੀਆ ਵਧੀਆ, ਠੀਕ ਠਾਕ।
ਤੇਰਾ ਵੱਡਾ ਭਾਈ ਹੈਗਾ ਗੁਰਜੰਟ?
ਨਹੀਂ ਹੈ ਨਹੀਂ, ਉਹ ਤਾਂ ਘਰੇ।
ਸਿੰਦਰ?
ਉਹ ਵੀ ਹੈ ਨਹੀਂ।
ਚੱਲ ਫਿਰ ਮੈਂ ਫੇਰ ਆਊਂ ਯਾਰ।
ਉਹ ਆ ਜਾ, ਕੀ ਕੰਮ ਆ ਦੱਸ।
ਚੱਲ ਆ ਫਿਰ ਬਹਿ ਕੇ ਗੱਲ ਕਰਦੇ ਆ, ਕੰਮ ਸੀਗਾ ਯਾਰ ਕੋਈ।
ਆ ਜਾ। ਉਹ ਕੀ ਗੱਲ ਹੋ ਗਈ?
ਉਹ ਮਿਲਣਾ ਸੀ ਉਹਨਾਂ ਨੂੰ, ਕੋਈ ਗੱਲ ਕਰਨੀ ਸੀ।
ਉਹ ਮੈਨੂੰ ਹੀ ਮਿਲ ਲਾ,
ਚੱਲ ਕੋਈ ਨਾ, ਤੈਨੂੰ ਦੱਸ ਦਿੰਦਾ।
ਬੈਠ।
ਹੋਰ ਘਰੇ ਠੀਕ ਆ ਸਭ?
ਵਧੀਆ ਸਾਰੇ ਠੀਕ ਠਾਕ, ਤੂੰ ਸੁਣਾ?
ਮੁੰਡਿਆ ਤੇਰੇ ਬਾਪੂ ਦਾ ਯਾਰ ਬਹੁਤ ਮਾੜਾ ਹੈ।
ਹੋਰ ਯਾਰ ਦਾਰੂ ਬਾਹਲੀ ਪੀਂਦਾ ਸੀ, ਤੈਨੂੰ ਵੀ ਪਤਾ ਹੀ ਆ, ਦਿਨ ਰਾਤ ਦਾਰੂ ਪੀ ਜਾਂਦਾ ਸੀ।
ਚੱਲ ਕੋਈ ਨਾ,
ਪਰ ਸਮਝਿਆ ਨਹੀਂ, ਮੈਂ ਸਮਝਾਇਆ ਵੀ ਆ ਬਥੇਰਾ।
ਤੇਰੇ ਭਰਾ ਹੈਗੇ ਚੱਲ ਵੱਡੇ, ਪਿਓ ਵਰਗਾ ਆਸਰਾ ਹੈਗਾ ਤੈਨੂੰ।
ਉਹ ਕਾਹਦਾ ਆਸਰਾ ਉਹਨਾਂ ਦਾ, ਇੱਥੇ ਤੁਰੇ ਫਿਰਦੇ ਲਗਾੜਿਆਂ ਵਾਂਗੂ, ਕੋਈ ਇੱਧਰ ਕੋਈ ਇੱਧਰ, ਕੋਈ ਗੱਲ ਨਹੀਂ ਮੰਨਦੇ।
ਹੂੰ ਹੂੰ
ਆਸਰਾ ਉਸਰਾ ਤਾਂ ਰੱਬ ਦਾ ਨਾਂ ਹੀ ਆ ਇੱਕ।
ਹੂੰ
ਉਹ ਬਾਪੂ ਵੀ ਚੱਲ ਵਧੀਆ ਜਾਂਦਾ ਹੋਇਆ, ਸਾਰਾ ਕੁਝ ਘਰ ਪੈਲੀ ਮੇਰੇ ਨਾਂ ਕਰਾ ਗਿਆ।
ਹਾਂ,
ਹਾਂ ਮੇਰੇ ਨਾਂ ਆ ਇਹ ਸਾਰਾ।
ਅੱਛਾ ਯਾਰ।
ਉਹ ਮੈਂ ਹੀ ਤਾਂ ਖਿਆਲ ਰੱਖਦਾ ਸੀ ਬਾਪੂ ਦਾ। ਇਹਦਾ ਛੋਟਾ ਊਂ ਨੀ ਟਿਕਦਾ, ਵੱਡਾ ਤਾਂ ਮੈਂ ਕਹਿੰਦਾ ਪਸ਼ੂਆਂ 'ਚ ਹੀ ਪਸ਼ੂ ਹੋਇਆ ਰਹਿੰਦਾ, ਉਹਨੂੰ ਸੁਰਤ ਹੀ ਨਹੀਂ ਘਰ ਦੀ ਵੀ ਕੌਣ ਕੀ ਕਰਦਾ ਕੌਣ ਨਹੀਂ ਕਰਦਾ।
ਅੱਛਾ ਜੀ, ਐਨ ਕੇ ਕਰਤਾ ਧਰਤਾ ਸਾਰਾ ਤੂੰ ਹੈ ਹੁਣ।
ਹਾਂ ਆਪਣੇ ਕੋਲ ਹੀ ਆ ਸਾਰਾ ਕੁਝ।
ਠੀਕ ਆ ਜੀ, ਠੀਕ ਆ।
ਮੈਂ ਮਾੜੀ ਮੋਟੀ ਗੱਲ ਹੁਣ ਮੰਨਣ ਲੱਗੇ ਆ, ਚੱਲ ਕਹਿ ਦਿੱਤਾ ਜਿਵੇਂ ਕਰਦੇ ਆ, ਕਰ ਲੈਂਦੇ ਆ।
ਨਹੀਂ ਹੁਣ ਤਾਂ ਫੇਰ ਮੰਨਣਗੇ ਹੀ, ਉਹ ਪਤਾ ਵੀ ਸਾਰਾ ਕੁਛ ਇਹਦੇ ਕੋਲੇ ਆ, ਹੁਣ ਤਾਂ ਮੰਨਣੀ ਪਊ ਆਪੇ।
ਹੂੰ ਹਾਂ ਆਪਣੇ ਕੋਲ ਹੀ ਸਾਰਾ ਕੁਝ ਆਪਣੇ ਕੋਲ ਹੀ ਆ।
ਅੱਛਾ ਯਾਰ, ਮੈਂ ਤਾਂ ਕਿਹਾ ਵੀ ਤੁਹਾਡੇ ਇਸ਼ਾਰਿਆਂ ਕੋਲੇ ਆ ਕਿਤੇ।
ਉਹ ਨਹੀਂ ਨਹੀਂ, ਬਾਪੂ ਨਾਲ ਪਿਆਰ ਵੱਧ ਮੇਰਾ ਸੀ, ਕਿਉਂਕਿ ਮੈਂ ਹੀ ਉਹਦਾ ਖਿਆਲ ਰੱਖਦਾ ਸੀ। ਪਾਣੀ, ਇਹ ਤਾਂ ਪਾਣੀ ਨਹੀਂ ਸੀ ਫੜਾਉਂਦੇ।
ਹੈਂ।
ਉਹਦਾ ਪਾਣੀ ਨੂੰ ਵਿਚਾਰਾ ਤਰਸਦਾ ਰਹਿੰਦਾ ਸੀ। ਇਹ ਤਾਂ ਪਾਣੀ ਦਾ ਇੱਕ ਗਲਾਸ ਨਹੀਂ ਫੜਾਇਆ ਅੱਜ ਤੱਕ। ਉਹ ਛੋਟਾ ਕੰਨ ਨਾਲ ਫੋਨ ਲਾ ਕੇ ਤੁਰਿਆ ਫਿਰਦਾ ਜਿਹੜਾ ਵਿਚਾਲਲਾ। ਮੈਂ ਕਹਿੰਦਾ ਮਤਲਬ ਹੀ ਨਹੀਂ ਉਹਨੂੰ ਘਰ ਦਾ।
ਨਹੀਂ ਨਹੀਂ ਯਾਰ, ਪਿਓ ਨੂੰ ਤਾਂ ਸਾਂਭਣਾ ਚਾਹੀਦਾ ਸੀ।
ਦੂਜਾ ਊਂ ਉਹ ਬੁੜਾ ਕਹਿੰਦਾ ਹੁੰਦਾ ਸੀ ਵੱਡਾ ਲੈ। ਆ ਬਾਪੂ ਤੋਂ ਬਗੈਰ ਨਹੀਂ ਕਦੇ ਬੋਲੇ ਆਪਾਂ, ਤਾਂ ਹੀ ਅੱਜ ਆਹ ਦੇਣਾ।
ਨਾ ਨਾ, ਫੇਰ ਤਾਂ ਮੁੰਡਾ ਤੇਰਾ ਹੱਕ ਵੀ ਬਣਦਾ।
ਤੂੰ ਦੱਸ ਕਿਵੇਂ ਆਇਆ ਸੀ?
ਮੈਂ ਤਾਂ ਯਾਰ ਆਇਆ ਸੀ ਉਹਨਾਂ ਦੇ ਰਿਸ਼ਤੇ ਲਈ।
ਕਿਹਦੇ ਰਿਸ਼ਤੇ ਲਈ?
ਤੇਰੇ ਭਾਈਆਂ ਦੇ ਲਈ। ਕੁੜੀ ਸੀਗੀ ਮੇਰੀ ਨਿਗਾਹ 'ਚ, ਮੈਂ ਕਿਹਾ ਚੱਲ ਇਹਨਾਂ ਕੋਲੇ ਜ਼ਮੀਨ ਜਾਇਦਾਦ ਹੈਗੀ ਆ, ਰਿਸ਼ਤਾ ਕਰਾ ਦਿੰਦਾ।
ਅੱਛਾ। ਉਹ ਰਿਸ਼ਤਾ ਤਾਂ ਤੂੰ ਕਰਾ ਦੇ, ਜ਼ਮੀਨ ਪਰ ਮੇਰੇ ਨਾਂ ਆ ਨਾ ਸਾਰੀ, ਘਰ ਵੀ ਮੇਰੇ ਨਾਂ, ਟਰੈਕਟਰ ਟੋਟਰ ਆਪਣਾ ਹੀ ਆ ਸਾਰਾ ਕੁਝ।
ਉਹ ਫਿਰ ਉਹ ਕੋਈ ਨਾ, ਆਪਾਂ ਹੁਣ ਫਿਰ ਉਹ ਕਰਦੇ, ਤੈਨੂੰ ਕਰਾ ਦਾਂਗੇ।
ਉਹਨਾਂ ਨੂੰ ਫਿਰ ਕਰਨਾ ਵੀ ਕਿੰਨੇ ਆ, ਸਿਆੜ ਉਹਨਾਂ ਦੇ ਨਾਂ ਨਹੀਂ, ਐਵੇਂ ਫਿਰ ਫਾਲਤੂ ਦੀ ਬੇਇੱਜ਼ਤੀ ਵਾਲਾ ਕੰਮ ਹੋ ਜਾਂਦਾ।
ਬਿਲਕੁਲ ਬਿਲਕੁਲ। ਹਾਂ।
ਹਾਂ, ਤੂੰ ਦੇਖ ਲੈ ਜੇ ਕੋਈ ਕੁੜੀ ਹੈਗੀ ਆ ਮੇਰੇ ਨਾਲ ਕਰਾ ਦੇ, ਆਪਾਂ ਕਰ ਲਾਂਗੇ ਜਿਵੇਂ ਹੋਇਆ ਸੈੱਟ।
ਕੁੜੀ ਤਾਂ ਹੈਗੀ ਆ।
ਹੈਗੀ ਆ?
ਹਾਂ।
ਦਿਖਾ ਤਾਂ ਫਿਰ ਕਹੇ ਜੀ।
ਫੋਟੋ ਦਿਖਾ ਦਿੰਦਾ।
ਹਾਂ, ਗੱਲਬਾਤ ਚੱਲਦੀ ਆ ਉੱਧਰ?
ਗੱਲਬਾਤ ਤਾਂ ਮੈਂ ਕਰ ਲੂੰ, ਤੂੰ ਕੁੜੀ ਪਸੰਦ ਕਰ ਬਸ।
ਹੂੰ। ਹਾਂ, ਉਹ ਬੱਲੇ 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 ਬੱਲੇ।
ਉਹ ਪਹਿਲਾਂ ਆਪਣਾ ਸੀ ਗੀਤ, ਹੁਣ ਕਈਆਂ ਨੇ ਸੁਣਨਾ ਨੀ, ਇਸ਼ਕ ਕਹਾਣੀ ਨਾਲ ਕਈਆਂ ਨੇ ਜੁੜਨਾ।
ਉਹ ਮੁੰਡਿਆ ਕਿੱਧਰ ਪਹੁੰਚ ਗਿਆ?
ਉਹ ਕਿਤੇ ਨਹੀਂ, ਮੈਂ ਤਾਂ ਫੋਟੋ ਦੇਖਦਾ ਸੀ, ਸੋਹਣੀ ਆ ਕੁੜੀ ਤਾਂ।
ਨਹੀਂ, ਕੁੜੀ ਤਾਂ ਪੂਰੀ ਸੋਹਣੀ ਆ।
ਤੇ ਫਿਰ ਤੋਰ ਗੱਲ ਇਹਨਾਂ ਦੇ।
ਬਸ ਠੀਕ ਆ, ਗੱਲ ਤਾਂ ਮੇਰੀ ਤੋਰੀ ਹੋਈ ਆ।
ਤੇ ਕਿਸੇ ਵੱਡੇ ਨੂੰ ਛੋਟੇ ਨੂੰ ਕਿਸੇ ਨੂੰ ਨਹੀਂ ਦੱਸਣਾ, ਚੁੱਪ ਚਪੀਤੇ ਆਪਾਂ ਪਟਾਕਾ ਪਾ ਦੇਣਾ।
ਕਾਕਾ ਤਾਂ ਮੈਂ ਚੁੱਪ ਚਪੀਤੇ ਪਾ ਦੂੰ।
ਹਾਂ, ਪਰ ਹਾਂ ਇਹੀ ਗੱਲ ਕਰਨੀ ਸੀ, ਤੇਰੀ ਆਪਦਾ ਮੇਚਾ ਦੇ ਦੀ, ਮੈਂ ਕਹਿੰਦਾ ਪਿਓਰ ਗੋਲਡ ਦੀ ਛਾਪ ਬਣਵਾ ਦਾਂਗੇ।
ਪਰ ਆਹ। ਵਾਹ, ਫੇਰ ਠੀਕ ਆ, ਬਸ ਬਸ।
ਸੋਨੇ ਦੀ। ਹਾਂ,
ਇਹ ਤਾਂ ਵਿਆਹ ਸਮਝ ਲਾ ਚੜ ਗਿਆ ਸਿਰੇ।
ਬਸ ਚਾੜ ਦੇ ਪੁਲਾਂ ਤੇ ਪਾਣੀ ਚਾੜ ਦੇ ਜਿੱਥੇ ਨਹੀਂ ਚੜਦਾ।
ਬਸ ਫਿਕਰ ਨਾ ਕਰ ਤੂੰ।
ਹੈਂ, ਲੈ ਫੋਟੋ ਤੂੰ ਸਾਂਭ, ਇਹਦੇ ਨਾਲ ਗੱਲਬਾਤ ਕਰ, ਆਪਣੇ ਕੰਨੀਓ ਡਨ।
ਬਸ।
ਠੀਕ ਆ।
ਉਹਦਾ ਕੰਮ ਤੇਰਾ ਹੋਇਆ ਲੈ।
ਉਹ ਮੈਂ ਕਹਿੰਦਾ ਉਹ ਹੋ ਵੀ ਜਾਊ ਫਿਰ, ਆਪਣਾ ਜ਼ਮੀਨ ਜਮੂਨ ਆਪਣੇ ਕੋਲ ਹੀ ਆ ਨਾ, ਘਰ ਵੀ ਆ, ਟਰੈਕਟਰ ਟਰੂਟਰ ਸਾਰਾ ਕੁਛ ਹੀ ਆਪਣੇ ਕੋਲ।
ਲੈ ਯਾਰ, ਤੇਰੇ ਇੰਨੀ ਜ਼ਮੀਨ ਜਾਇਦਾਦ ਕਿਹਦੇ ਕੋਲੇ ਆ? ਰਾਜਾ ਬਣਾ ਗਿਆ ਪਿਓ ਤੇਰਾ ਤੈਨੂੰ।
ਬਾਪੂ ਦਾ ਸਿਰਾ ਬੰਦਾ ਸੀ, ਪਰ ਦਾਰੂ ਵਾਲੀ ਪੀਂਦਾ ਸੀ।
ਚੱਲ ਫਿਰ ਮੁੰਡੇ ਆਂ ਕਰ, ਆਪਦੀ ਫੋਟੋ ਦੇ, ਮੈਂ ਦਿਖਾਉਣਾ ਕਰਾ ਕੁੜੀ ਵਾਲਿਆਂ ਨੂੰ ਜਾ ਕੇ ਕਰਦਾ।
ਹੂੰ। ਫੋਟੋ ਮੇਰੀ?
ਹਾਂ, ਫੇਰ ਇਹ ਗੱਲ ਤੇਰੀ।
ਮੈਂ ਹਾਂ ਗੱਲ ਤਾਂ ਫਿਰ ਤੈਨੂੰ ਫਿਰ ਮੈਂ ਤੈਨੂੰ ਫੋਟੋ ਲਿਆ ਦਿੰਦਾ, ਰੁਕ ਜਾ, ਇੱਥੇ ਹੀ ਬੈਠੀ।
ਹਾਂ, ਫੋਟੋ ਲਿਆ ਕੇ ਦੇ। ਨਾ ਨਾ, ਇੱਥੇ ਹੀ।
ਸਾਲਾ ਮਿੰਟ ਕੁ ਬਾਅਦ ਕਹਿ ਦੂੰ ਬਾਪੂ ਸਿਰਾ ਬੰਦਾ ਸੀ, ਮੈਂ ਉੱਤ ਦੀ ਦਾਰੂ ਪੀ ਪੀ ਭੈਣ ਚੋਂ ਮਰ ਗਿਆ ਇੱਥੇ। ਇਹ ਸਾਲਾ ਗੱਲ ਨਹੀਂ, ਬਾਪੂ ਦਾ ਸਿਰਾ ਬੰਦਾ, ਸਿਰਾ ਬੰਦਾ।
ਆ ਲੈ ਬਾਈ।
ਲੈ ਲਿਆ ਪੁੱਤ।
ਲੈ ਆਹ ਫੋਟੋ ਆਪਣੀ ਕਿਵੇਂ ਲੱਗੀ?
ਹਾਂ, ਫੋਟੋ ਤੇਰੀ ਵੀ ਇੱਕ ਨੰਬਰ ਆ, ਜੋੜੀ ਤਾਂ ਮੈਂ ਕਹਿੰਦਾ ਕੀ ਪੌਦਾ ਰੱਬ ਨੇ ਮਿਲਾਤੀ ਜੋੜੀ, ਸਮਝ ਲਓ ਉਹੀ ਗੱਲ ਹੋਈ ਪਈ।
ਠੀਕ ਆ। ਬਸ ਰੱਬ ਨੇ ਬਣਾਈਆਂ ਜੋੜੀਆਂ।
ਬਸ ਬਸ ਬਸ, ਹਾਂ, ਮੈਂ ਕਰਦਾ ਗੱਲ ਉਹਨਾਂ ਨਾਲ।
ਬਸ ਬਸ ਠੀਕ ਆ। ਹੁਣ ਆਪਦੀ ਉਂਗਲ ਦਾ ਮਿਰਚ ਪਰਸੋਂ ਨੂੰ ਮੈਂ ਤੈਨੂੰ ਸੱਦੂ, ਉੱਥੇ ਦੇ ਜੀ, ਚੰਗਾ।
ਹੂੰ ਹੂੰ,
ਹਾਂ, ਤੇ ਫਿਰ ਜਿਵੇਂ ਦੀ ਤੈਨੂੰ ਪਸੰਦ ਆਈ ਆਪਾਂ ਕਰ ਦਾਂਗੇ ਆਪਣਾ।
ਬਸ ਠੀਕ।
ਪਰ ਆਹ ਮਿਰਚ ਮੁੱਚ ਵਾਲਾ ਕਿਸੇ ਨੂੰ ਦੱਸੀ ਨਾ ਜੇ ਵੀ ਤੇਰਾ ਕਰ ਦੇਣਾ ਕੰਮ ਆਪਾਂ।
ਯਾਰ ਗੱਲ ਸੁਣ, ਮੈਨੂੰ ਤਾਂ ਸਾਫ ਤੱਕ ਮਤਲਬ ਆ, ਮੈਂ ਕੀ ਲੈਣਾ।
ਹਾਂ ਹਾਂ, ਤੇ ਝਾੜ ਦੇ ਪੁਲਾਂ ਤੇ ਪਾਣੀ।
ਬਸ ਬਸ ਬਸ।
ਤੇ ਕੋਈ ਨਹੀਂ, ਮੈਂ ਬਾਕੀ ਆਪਾਂ ਕਰ ਲਾਂਗੇ ਜਿਹੜਾ ਕੁਛ ਹੋਊ।
ਹੂੰ ਹੂੰ, ਕੋਈ ਨਾ ਕੋਈ ਨਾ, ਕੰਮ ਤੇਰਾ ਹੋ ਗਿਆ, ਤੂੰ ਫਿਕਰ ਨਾ ਕਰ, ਬਸ ਤੂੰ ਸਾਫ ਬਣਨੀ ਦੇ ਆ ਬਸ।
ਤੇ ਠੀਕ ਆ, ਕਰਦੀ ਕੰਮ ਵੀਰ ਬਣ ਕੇ, ਮਿਹਨਤੀ ਆ, ਚੰਗਾ। ਤੇ ਦੱਸੀ ਨਾ ਕਿਸੇ ਨੂੰ। ਹਾਂ, ਫਤਿਹ ਆਉਣੀ ਆ, ਪਰ ਠੀਕ ਆ, ਕੋਈ ਨਹੀਂ, ਚੰਗਾ, okay Okay.
ਹਾਂ ਚੰਗਾ, okay, love you. ਸੁੱਖ ਨਾਲ ਡੰਗਰ ਬੱਚਾ ਵੀ ਹੈਗਾ ਮੁੰਡੇ ਕੋਲੇ ਯਾਰ, ਕੰਮ ਤਾਂ ਸਾਲਿਆਂ ਦਾ ਤਕੜਾ ਜੇ ਮੰਨ ਜਾਣ ਤਾਂ।
ਤਰ੍ਹਾਂ ਦੀ ਛੱਤਰੀ ਉੱਡ ਗਈ, ਅੰਬਰਾਂ 'ਚ ਲਾਉਣੀ ਐ ਉਡਾਰੀਆਂ। ਗੁਰਮੇਲ ਬਾਈ ਕਿਵੇਂ ਅੰਕਲ?
ਹੋਰ ਵਧੀਆ ਜੀ ਵਧੀਆ, ਤੂੰ ਦੱਸ।
ਵਧੀਆ। ਇੱਧਰ ਅੱਜ ਕਿੱਧਰ ਘਰੇ ਆਪਣੇ?
ਇੱਧਰ ਤੇਰੇ ਭਰਾ ਕੋਲੇ ਆਇਆ ਸੀ ਮੈਂ ਕੋਲੇ।
ਉਹ ਦੂਜੇ ਕੋਲ, ਆਪਣੇ ਜਾਂਟੇ ਕੋਲੇ,
ਨਾ ਨਾ ਪੁੱਤ, ਬੱਗੀ ਕੋਲ।
ਬੱਗੀ ਪਾਲ ਕੋਲੇ।
ਹਾਂਜੀ, ਬੱਗੀ ਪਾਲ ਕੋਲ।
ਇਹ ਚਾ ਕਿਹੜਾ ਕੰਮ ਪੈ ਗਿਆ ਉਹਦੇ ਤੱਕ?
ਕੰਮ ਮੁੰਡਿਆ ਏਦਾਂ, ਆਪਾਂ ਬੱਗੀ ਦਾ ਵਿਆਹ ਧਰਤਾ।
ਬੱਗੀ ਪਾਲ ਦਾ?
ਬੱਗੀ ਪਾਲ ਦਾ।
ਹਾਂ ਅੰਕਲ।
ਸਹੁੰ ਲੱਗੇ, ਮਜ਼ਾਕ ਵਾਲੀਆਂ ਗੱਲਾਂ ਥੋੜੋ ਆ ਇਹ। ਚੱਲ ਤੈਨੂੰ ਮੈਂ ਫੇਰ ਮਿਲਦਾ ਹੈਂ, ਮੈਨੂੰ ਕੰਮ ਹੋਰ ਵੀ, ਮੈਂ ਜਾਣਾ ਜਾ ਕਿਤੇ।
ਅੱਛਾ, ਤੂੰ ਤਾਂ ਨਾ ਹੀ ਮਿਲਦਾ, ਤੂੰ ਤਾਂ ਮੂਡ ਹੀ ਖਰਾਬ ਕਰਤਾ। ਇਹਦਾ ਸਾਲਾ ਅੱਗੇ ਨਹੀਂ ਸੀ ਮਾਣ, ਉੱਤੋਂ ਇਹਦਾ ਵਿਆਹ ਧਰ।
ਭਾਈ ਘਰੇ ਹੋ?
ਹਾਂ ਗੁਰਮੇਲ ਭਾਈ, ਆ ਗਿਆ ਤੂੰ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ
ਹੋਰ ਭਾਈ ਠੀਕ ਠਾਕ?
ਹਾਂਜੀ, ਹਾਂ ਠੀਕ ਹੈ।
ਤਾਂ ਮੈਂ ਬਹਿ, ਮੈਂ ਕੁਰਸੀ ਲਿਆਉਣੀ ਆ।
ਨਾ ਕੁਰਸੀ ਨੂੰ ਤਾਂ ਚੱਲ ਕੀ ਆ ਜੀ, ਚੱਲ ਹੁਣ ਕੁਰਸੀ ਲੈ ਹੀ ਆਉਣ ਦੇ, ਫੇਰ ਹੀ ਬੈਠੂ।
ਨਹੀਂ, ਲਿਆਉਣੀ ਆ ਮੈਂ ਕੁਰਸੀ। ਲੈ ਭਾਈ ਬੈਠ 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 ਬੈਠ।
ਲਿਆਓ ਭਾਈ।
ਹਾਂ ਭਾਈ, ਕਿਵੇਂ ਆ ਦੱਸ?
ਉਹ ਠੀਕ ਹੈ ਜੀ, ਵਧੀਆ।
ਹਾਂ ਵਧੀਆ, ਬਸ ਸਾਰੇ ਠੀਕ ਆ, ਵਧੀਆ।
ਤੁਸੀਂ ਦੱਸੋ, ਹੋਰ ਘਰ ਪਰਿਵਾਰ ਸਾਰਾ ਠੀਕ ਹੈ ਜੀ? ਚਲੋ ਮਿਹਰਬਾਨੀ ਜੀ।
ਹੋਰ ਲੈ ਚਾਹ ਲਿਆਵਾਂ ਗੁਰਮੇਲ ਭਾਈ ਮੈਂ?
ਨਾ ਨਾ ਭਾਈ, ਚਾਹ ਦੀ ਨਹੀਂ ਲੋੜ।
ਹਾਂ
ਮੈਂ ਆਇਆ ਸੀ ਆਪਣੇ ਜਿਹੜਾ ਤੁਸੀਂ ਕੁੜੀ ਦੇ ਰਿਸ਼ਤੇ ਲਈ ਕਿਹਾ ਸੀ,
ਅੱਛਾ ਭਾਈ,
ਤੇ ਮੁੰਡੇ ਹੈਗੇ ਆ ਜੀ ਤਿੰਨ ਭਰਾ, ਤੇ ਜਿਹੜਾ ਮੈਨੂੰ ਠੀਕ ਲੱਗਿਆ ਮੈਂ ਤਾਂ ਉਹਦੀ ਫੋਟੋ ਲੈ ਕੇ ਆਇਆ ਜੀ।
ਠੀਕ ਆ ਭਾਈ। ਅੱਛਾ, ਤੇ ਨਾਮ ਨੂਮ ਕੀ ਭਾਈ?
ਮੁੰਡੇ ਦਾ ਨਾਂ ਹੈਗਾ ਜੀ ਬੱਗੀ ਪਾਲ।
ਬੱਖੀ ਪਾੜ।
ਨਾ ਨਾ ਜੀ, ਬੱਕੀ ਪਾੜ ਨਹੀਂ, ਬੱਗੀ ਪਾਲ।
ਹਾਏ ਹਾਏ ਵੇ, ਮੈਂ ਤਾਂ ਨਾ ਤੇ ਹੋ ਗਿਆ ਕੁਛ।
ਲਓ ਦੇਖੋ ਜੀ ਫੋਟੋ ਮੁੰਡੇ ਦੀ।
ਵੇ ਇਹ ਤਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੁੱਕ ਜਾਂਦਾ ਵਾ।
ਉਹ ਭਾਜੀ ਤੁਸੀਂ ਮੁੰਡੇ ਦੇ ਕੱਦ ਤੇ ਨਾ ਜਾਓ, ਮੁੰਡੇ ਦੇ ਕਿਰਦਾਰ ਦੇਖੋ, 8 ਕਿੱਲਿਆਂ ਦਾ ਕੱਲਾ ਕੱਲਾ ਮਾਲਕ ਆ, ਸਾਰੀ ਜ਼ਮੀਨ ਜਾਇਦਾਦ ਪਿਓ ਇਹਦੇ ਨਾਲ ਲਵਾ ਕੇ ਗਿਆ ਹੋਇਆ।
ਹੂੰ। ਗੁਰਮੇਲ ਸਿਆਂ, ਮੇਰੀ ਕੁੜੀ ਦੇਖ ਸੋਹਣੀ ਸੁਨੱਖੀ, ਫੇਰ ਦੱਸ।
ਚੱਲ ਤੁਸੀਂ ਇੱਕ ਵਾਰੀ ਮੁੰਡਾ ਦੇਖ ਤਾਂ ਲਓ।
ਹੈਂ। ਵੇ ਗੁਰਮੇਲ ਸਿਆਂ, ਮੇਰੀ ਕੁੜੀ ਤਾਂ ਇੰਨੀ ਸੋਹਣੀ ਸੁਨੱਖੀ, ਵੇ ਕੋਈ ਲੰਬਾ ਲੰਜਾ ਲੱਭ ਲੈਂਦਾ ਜੇ ਲੱਭਣ ਹੀ ਲੱਗਿਆ ਸੀ।
ਬਾਈ ਮਨਜੀਤ, ਇੰਨੀਆਂ ਪੈਲੀਆਂ ਵਾਲੇ ਮੁੰਡੇ ਅੱਜ ਕੱਲ੍ਹ ਧਰੇ ਨਹੀਂ ਪਏ। ਇੱਕ ਵਾਰੀ ਮੁੰਡਾ ਤੁਸੀਂ ਦੇਖ ਤਾਂ ਲਓ, ਰਾਜ ਕਰੂ ਕੁੜੀ ਆਪਣੀ।
ਗੁਰਮੇਲ ਸਿਆਂ, ਸਾਡੀ ਕੁੜੀ ਨਾਲ ਨੀ ਭਾਈ ਸੋਹਣਾ ਲੱਗਣਾ ਇਹ, ਹੈਂ।
ਤੁਸੀਂ ਭਾਈ ਇੱਕ ਚੀਜ਼ ਤਾਂ ਦੇਖੋ, ਮੁੰਡੇ ਕੋਲੇ ਵਧੀਆ ਜ਼ਮੀਨ ਜਾਇਦਾਦ ਆ, ਕੋਈ ਨਸ਼ਾ ਪੱਤਾ ਨਹੀਂ ਹੈਗਾ, ਘਰ ਬਾਰ ਆ, ਕੁੜੀ ਆਪਣੀ ਰਾਜ ਕਰੂ। ਜੇ ਕੱਲ੍ਹ ਨੂੰ ਕਿਸੇ ਉਹ ਜਿਹਦੇ ਚਲੀ ਗਈ, ਸਾਰੀ ਉਮਰ ਥੱਲੇ ਲੱਗ ਕੇ ਕੰਮ ਕਰਨਾ ਪਊ, ਫੇਰ ਚੰਗੇ ਰਵਾਂਗੇ।
ਚਲ ਭਾਈ ਫਿਰ ਮੈਂ ਦੇਖਦੀ ਆ, ਪੁੱਛਦੀ ਆ ਕੁੜੀ ਨੂੰ।
ਹੈਲੋ, ਉਹ ਮੈਂ ਭਰਾਵਾ ਇੱਥੇ ਯਾਰ ਆਪਣੇ ਰਿਸ਼ਤੇ ਦਾ ਕੰਮ ਸੀ ਇੱਕ, ਉਹ ਕਰਾਉਣਾ ਫਿਰਦਾ। ਕੋਈ ਨਾ ਕੋਈ ਨਾ, ਮੈਂ ਮਾਰਦਾ ਗੇੜਾ ਤੇਰੇ ਕੋਲ।
ਤੁਹਾਨੂੰ ਪਤਾ ਮੈਂ ਤੁਹਾਡੀ ਕਿੰਨੀ ਵੇਟ ਕਰਦੀ ਰਹਿੰਦੀ ਆ? ਸਾਰਾ ਦਿਨ ਮੈਂ ਵੇਟ ਕਰਦੀ ਰਹਿੰਦੀ, ਉੱਤੋਂ ਦੀ ਤੁਸੀਂ ਫੋਨ ਵੀ ਨਹੀਂ ਕਰਦੇ ਹੈਗੇ। ਉੱਤੋਂ ਬੇਬੇ ਇੰਨਾ ਤੰਗ ਕਰਦੀ ਆ, ਰੋਜ਼ ਰਿਸ਼ਤੇ ਬਾਰੇ ਗੱਲ ਕਰਦੀ ਆ।
ਨਿੰਮੀ।
ਹਾਂਜੀ ਮੰਮਾ।
ਹਾਂ, ਕੀ ਹੋਇਆ ਪੁੱਤ?
ਕੁਛ ਨਹੀਂ ਮੰਮਾ, ਕੁਛ ਨਹੀਂ। ਹਾਂਜੀ।
ਹਾਂ, ਘਬਰਾਏਗਾ ਤੂੰ ਮੇਰਾ ਪੁੱਤ।
ਨਹੀਂ ਨਹੀਂ ਮੰਮਾ, ਕੁਛ ਨਹੀਂ ਹੋਇਆ। ਹਾਂਜੀ।
ਹਾਂ, ਆ ਬਹਿ ਜਾ ਪੁੱਤ, ਮੈਂ ਗੱਲ ਕਰਾਂ।
ਕੀ ਗੱਲ ਕਰਨੀ ਮੰਮਾ?
ਪੁੱਤ, ਗੁਰਮੇਲ ਆਇਆ ਸੀਗਾ ਘਰੇ।
ਹਾਂਜੀ।
ਤੇ ਉਹ ਫੋਟੋ ਦੇ ਕੇ ਗਿਆ ਵਾ ਮੁੰਡੇ ਦੀ।
ਮੁੰਡਾ? ਕਿਹੜਾ ਮੁੰਡਾ?
ਪੁੱਤ ਤੇਰਾ ਵਿਆਹ ਤਾਂ ਕਰਨਾ ਹੀ ਆ ਹੁਣ ਦੇਖ, ਹੈਂ, ਤੇ ਤੂੰ ਫੋਟੋ ਦੇਖ ਲੈ ਮੁੰਡੇ ਦੀ।
ਆਹ ਮੁੰਡਾ? ਇਹ ਤਾਂ ਮੰਮੀ ਲੱਕ ਤੱਕ ਵੀ ਮਸਾਂ ਆਉਂਦਾ ਵਾ।
ਪੁੱਤ ਮੇਰੀ ਗੱਲ ਸੁਣ ਲੈ ਇੱਕ ਮਿੰਟ, ਦੇਖ ਜੇ ਹੁਣ ਤੇਰੇ ਪਿਓ ਜਿਉਂਦਾ ਹੁੰਦਾ ਉਹ ਵੀ ਤਾਂ ਕਰਦਾ, ਤੈਨੂੰ ਖੂਹ 'ਚ ਧੱਕਾ ਸੱਟਦੇ ਆ ਅਸੀਂ ਦੱਸ।
ਮੰਮੀ ਉਹ ਕਿੱਥੇ ਤੇ ਮੈਂ ਕਿੱਥੇ?
ਮੇਰੀ ਗੱਲ ਸੁਣ ਪੁੱਤ ਇੱਕ ਮਿੰਟ, ਦੇਖ ਪੈਸਾ ਦੇਖੀ ਨਾ, ਕਰੋੜਾਂ ਦੀ ਜ਼ਮੀਨ ਆ ਜਿਹੜੀ, ਉਹਨੂੰ 8 ਕਿੱਲੇ ਆਉਂਦੀ ਆ, ਹੈਂ, ਕੋਈ ਥੋੜਾ ਮੋਟਾ ਨਹੀਂ ਪੈਸਾ, ਬਥੇਰਾ ਪੈਸਾ ਵਾ, ਰਾਜ ਕਰੇਂਗੀ ਪੁੱਤ ਤੂੰ।
ਮੰਮੀ ਮੈਨੂੰ ਨਹੀਂ ਪਸੰਦ।
ਨਹੀਂ ਪੁੱਤ ਦੇਖ ਬਹੁਤ ਸੋਹਣਾ ਵਾ, ਵਧੀਆ, ਕੋਈ ਨਾ ਤੂੰ ਕੱਦ ਤੇ ਨਾ ਜਾ, ਕੁਛ ਨਹੀਂ ਹੁੰਦਾ ਤਾਂ ਰਾਜ ਕਰੇਂਗੀ ਉੱਥੇ।
ਮੰਮੀ ਲੋਕੀ ਕੀ ਕਹਿਣਗੇ?
ਨਹੀਂ ਲੋਕੀ ਕੁਛ ਨਹੀਂ ਕਹਿੰਦੇ ਹੈਗੇ, ਤੂੰ ਇੱਕ ਵਾਰੀ ਦੇਖ ਤਾਂ ਸਹੀ, ਚੱਜ ਨਾਲ ਦੇਖ ਬਸ ਮਾਰ ਕੇ।
ਮੈਂ ਦੇਖ ਲਿਆ, ਮੈਨੂੰ ਨਹੀਂ ਪਸੰਦ ਮੰਮੀ।
ਨਹੀਂ ਪੁੱਤ ਤੂੰ ਤੈਨੂੰ ਕਰਨੇ ਪਏ ਫਿਰ ਇਹਦਾ ਮਤਲਬ ਅੱਛਾ ਤੂੰ ਆਪਣੀਆਂ ਮਰਜ਼ੀਆਂ ਕਰਨੀਆਂ ਨੇ ਫਿਰ, ਹੈਂ। ਜੇ ਤੇਰਾ ਪਿਓ ਜਿਉਂਦਾ ਹੁੰਦਾ ਉਹ ਵੀ ਤਾਂ ਕਰਦਾ, ਹੈਂ, ਐਡਾ ਅਸੀਂ ਤੈਨੂੰ ਤੇਰੇ ਖੂਹ 'ਚ ਧੱਕਾ ਤਾਂ ਨਹੀਂ ਦੇਣ ਲੱਗੇ, ਤੈਨੂੰ ਪੜ੍ਹਾਇਆ ਲਿਖਾਇਆ ਐਡੀ ਕੀਤਾ ਤੇ ਤੂੰ ਇੰਨਾ ਵੀ ਨਹੀਂ ਕਰ ਸਕਦੀ ਦੱਸ। ਆ ਪਈ ਆ, ਦੇਖ ਲੈ ਇਹਨੂੰ।
ਮੰਮੀ ਮੈਨੂੰ ਤਾਂ ਨਾ ਇਹਦੇ ਨਾਲ ਗੱਲ ਵੀ ਬਹਿ ਕੇ ਕਰਨੀ ਪਿਆ ਕਰਨੀ ਆ। ਮੈਨੂੰ ਲੱਗਦਾ ਤੁਹਾਡਾ ਵੀ ਇਹ ਵਿਚੋਲੇ ਨੇ ਦਿਮਾਗ ਖਰਾਬ ਕਰਤਾ।
ਕੁੜੀਏ ਅਸੀਂ ਤਾਂ ਤੇਰੀ ਭਲਾਈ ਚਾਹੁੰਦੇ ਹਾਂ, ਠੀਕ ਆ, ਅੱਗੇ ਤੇਰੀ ਮਰਜ਼ੀ। ਆ ਪਈ ਆ ਫੋਟੋ, ਦੇਖ ਲੈ।
ਅੱਛਾ ਠੀਕ ਹੈ ਮੰਮਾ, ਗੱਲ ਸੁਣੋ। ਜਿਵੇਂ ਮੰਮੀ ਤੁਹਾਨੂੰ ਠੀਕ ਲੱਗੇ, ਤੁਹਾਡੀ ਮਰਜ਼ੀ।
ਬੜਾ ਟਾਈਮ ਲਾਤਾ ਯਾਰ, ਆਈ ਨੀ। ਉਹ ਕਿੱਥੇ ਰਹਿ ਗਈ? ਆ ਜਾ। ਬੜਾ ਟਾਈਮ ਲਾਤਾ ਭਾਈ।
ਭਾਈ ਅੱਜ ਕੱਲ ਦੇ ਜਵਾਕ ਔਖੇ ਮੰਨਦੇ ਆ।
ਨਾ ਹੁਣ ਕੀ ਗੱਲ, ਮੰਨੀ ਨਹੀਂ?
ਮੰਨ ਗਈ, ਮੰਨੂਗੀ, ਕਿਵੇਂ ਨਹੀਂ ਮੰਨੂਗੀ, ਮੰਨ ਗਈ।
ਮੰਨ ਗਈ?
ਹਾਂ।
ਚੱਲ ਫਿਰ ਮੈਂ ਕਰਦਾ ਮੁੰਡੇ ਵਾਲਿਆਂ ਨਾਲ ਗੱਲ ਫਿਰ।
ਹਾਂ ਭਾਈ, ਕਰ ਫਿਰ ਗੱਲ।
ਹੋਰ ਤਾਂ ਚੱਲ ਆਪਾਂ ਹੋਰ ਕਿਹਨੂੰ ਪੁੱਛਣਾ।
ਹਾਂ।
ਮੈਂ ਕਰਦਾ ਮੁੰਡੇ ਵਾਲਿਆਂ ਨਾਲ।
ਠੀਕ ਆ, ਕਰ ਗੱਲ ਜਾ ਕੇ।
ਠੀਕ ਆ ਜੀ। ਬਾਕੀ ਭਾਈ ਦੇਖੋ, ਜਿਹੜੀ ਮੇਰੀ ਆ ਫੀਸ ਜਾਂ ਕੋਈ ਮੰਗੀ ਜਾਂਦੀ ਆ, ਉਹ ਵੀ ਤੁਸੀਂ ਦੇਖ ਲਿਓ ਵੀ ਕਿਵੇਂ ਕਰਨਾ, ਠੀਕ ਆ ਨਾ? ਬਾਅਦ ਚ ਫਿਰ ਐਵੇਂ।
ਉਹ ਬੱਲੇ ਅੰਕਲ, ਕੀ ਹਾਲ ਚਾਲ ਆ?
ਕਾਕਾ, ਵੱਡਿਆਂ ਦੇ ਪੈਰੀਂ ਹੱਥ ਲਾਈਦੇ ਹੁੰਦੇ ਆ।
ਉਹ ਹੋਰ ਚਾਚਾ?
ਉਹ ਠੀਕ ਆ, ਬਹਿ ਜਾ।
ਕਿਵੇਂ ਆਉਣਾ ਹੋਇਆ ਫਿਰ ਅੰਕਲ?
ਤੁਹਾਡੇ ਵਿਆਹ ਆ ਗਿਆ।
ਉਹ ਵਿਆਹ? ਮੇਰਾ ਵਿਆਹ ਅੰਕਲ?
ਤੇਰੀ ਗੱਲ ਨਹੀਂ ਕਰਦਾ ਸਾਲਿਆ, ਤੇਰੀ ਭੈਣ ਦਾ ਵਿਆਹ।
ਅੱਛਾ, ਲਿਆ ਫੋਟੋ ਤਾਂ ਦਿਖਾ ਫਿਰ ਅੰਕਲ।
ਭਾਈ ਦਿਖਾਓ ਮੁੰਡੇ ਨੂੰ ਫੋਟੋ ਲਿਆ ਕੇ।
ਓਏ ਅੰਕਲ, ਮੇਰਾ ਵੀ ਕਰਾ ਦੇ ਯਾਰ ਵਿਆਹ।
ਵਿਆਹ?
ਹਾਂਜੀ।
ਵਿਆਹ ਪੁੱਤ ਤੇਰੀ ਉਮਰ ਅਜੇ ਨਿਆਣੀ ਆ, ਰਹਿਣ ਦੇ, ਬਾਅਦ ਚ ਜਨਾਨੀ ਦੇ ਥੱਲੇ ਲੱਗੇ ਰਹਿ ਜਾਏਗਾ। ਵਿਆਹ ਤਾਂ ਮੈਂ ਨਹੀਂ ਕਰਾਇਆ, 60 ਸਾਲ ਦੀ ਉਮਰ ਹੋ ਗਈ, ਨਜ਼ਾਰੇ ਲੈਣਾ।
ਅੰਕਲ, ਕੁੜੀ ਤਾਂ ਮੈਂ ਲੱਭੀ ਹੋਈ ਆ, ਤੂੰ ਬਸ ਵਿਚੋਲਾ ਹੀ ਬਣਨਾ।
ਚੱਲ ਉਹ ਮੈਂ ਦੇਖਦਾ ਕੋਈ ਨਾ, ਪਹਿਲਾਂ ਤੇਰੀ ਭੈਣ ਦਾ ਵਿਆਹ ਕਰਾ ਦਾਂ, ਤੂੰ ਸਾਪ ਦੀ ਤਿਆਰੀ ਰੱਖ।
ਉਹ ਅੰਕਲ, ਆਹ ਮੁੰਡਾ ਵਾ?
ਨਾ ਇਹਨੂੰ ਕੀ ਹੋਇਆ ਮੁੰਡੇ ਨੂੰ?
ਉਹ ਤਾਂ ਨਿੱਕਾ ਜਿਹਾ ਵਾ।
ਉਰੇ ਫੜਾ ਯਾਰ ਫੋਟੋ। ਜਿਹੜਾ ਆਉਂਦਾ ਮੁੰਡੇ ਦਾ ਕੱਦ ਦੇਖਣ ਲੱਗ ਜਾਂਦਾ, 8 ਕਿੱਲੇ ਜ਼ਮੀਨ ਆਉਂਦੀ ਆ ਅਗਲੇ ਨੂੰ।
ਉਹ ਸੋਹਣਾ ਵੀ ਲੱਗੇ ਕੁੜੀ ਨਾਲ ਸਾਡੀ ਨਾਲ।
ਯਾਰ ਸੋਹਣੇ ਨੂੰ ਦੱਸ, ਕੱਲ ਨੂੰ ਰਾਜ ਕਰੂ ਕੁੜੀ ਤੁਹਾਡੀ, ਸੋਹਣੇ ਨੂੰ ਇਕੱਲੇ ਨੂੰ ਕੀ ਕਰੇਗਾ ਜੇ ਸਾਰੀ ਉਮਰ ਥੱਲੇ ਲੱਗ ਕੇ ਕੰਮ ਹੀ ਕਰਨਾ ਪੈ ਗਿਆ। ਚੰਗਾ ਭਾਈ, ਮੈਂ ਮੁੰਡੇ ਵਾਲਿਆਂ ਨਾਲ ਕਰਕੇ ਗੱਲ ਤੁਹਾਨੂੰ ਤਰੀਕ ਦੱਸਦਾ, ਮੈਨੂੰ ਹੋਰ ਵੀ ਕੰਮ ਆ। ਸਤਿ ਸ੍ਰੀ ਅਕਾਲ। ਸਾਲਾ ਪਾਗਲ ਨਹੀਂ ਵਾਹ ਪੈ ਗਿਆ, ਸਾਰੇ ਕੱਦ ਹੀ ਦੇਖੀ ਜਾਂਦੇ ਆ ਮੁੰਡੇ ਦਾ, ਜ਼ਮੀਨ ਸਾਲੀ ਕੋਈ ਦੇਖਦਾ ਹੀ ਨਹੀਂ।
ਉਹ ਕਿੱਧਰੋਂ ਆਇਆ ਗੇੜੇ ਦਿੰਦਾ?
ਤੇਰੇ ਤੋਂ ਤਾਂ ਪੈਸੇ ਲੈ ਗਿਆ ਰੀਚਾਰਜ ਕਰਾਉਣ ਨੂੰ।
ਤੇ ਫਿਰ ਘਰ ਘੁਰ ਦਾ ਵੀ ਦੇਖ ਲਓ, ਗਏ ਮੁੜਦਾ ਹੀ ਨਹੀਂ ਕੋਈ। ਉਹ ਪਹਿਲਾਂ ਗਿਆ, ਉਹ ਵੀ ਨਹੀਂ ਮੁੜਿਆ, ਤੂੰ ਹੁਣ ਮੁੜਿਆ।
ਸਾਡੇ ਤੋਂ ਤੂੰ ਕੀ ਲੈਣਾ, ਤੂੰ ਤਾਂ ਆਪਦੇ ਹੱਥ ਪੀਲੇ ਕਰਾਉਣ ਲੱਗਿਆ। ਲੱਗ ਗਿਆ ਮੈਨੂੰ ਪਤਾ, ਦੱਸ ਗਿਆ ਗੁਰਮੇਲ।
ਗੁਰਮੇਲ ਤੈਨੂੰ ਦੱਸ ਗਿਆ?
ਆਹੋ, ਜਿਹੜੇ ਵਿਆਹ ਦੇ ਸ਼ਗਨਾਂ ਦੇ ਦਿਨ ਜਿਹੜੇ ਉਡੀਕਦਾ ਤੂੰ ਆਉਣ ਵਾਲੇ ਆ, ਮੈਨੂੰ ਪਤਾ ਤੇਰੇ।
ਚੱਲ ਕੋਈ ਨਹੀਂ, ਗੱਲ ਸੁਣ ਮੇਰੀ।
ਕੀ ਸੁਣਾ ਯਾਰ?
ਗੱਲ ਸੁਣ ਮੇਰੀ।
ਹਾਂ ਦੱਸ।
ਜੇ ਤੈਨੂੰ ਪਤਾ ਲੱਗ ਗਿਆ ਨਾ, ਆਪਦੇ ਕੋਲ ਹੀ ਰੱਖੀ, ਵੱਡੇ ਬੁੱਢੇ ਨੂੰ ਨਾ ਅਜੇ ਦੱਸੀ ਕੁਛ ਵੀ, ਠੀਕ ਆ? ਤੇ ਮੈਂ ਦੇਖੀ ਬੈਠਾ ਵਾਂ ਸਭ ਕੁਛ, ਸਾਲੀਆਂ ਸੂਲੀਆਂ ਵੀ ਹੈਗੀਆਂ ਤੇ ਵਿਆਹ ਦਾ ਪ੍ਰੋਗਰਾਮ ਸਾਰਾ ਤੇਰੇ ਕੋਲ ਆ। ਸੁਣ, ਹਾਂ, ਸਾਰਾ ਜਿੰਨਾ ਵੀ ਆਪਾਂ ਢਾਂਚਾ ਕਰਨਾ ਵਾ ਤੇਰੇ ਹੱਥ ਆ, ਤੂੰ ਜ਼ਿੰਮੇਵਾਰੀ ਚੱਕਦਾ?
ਹਾਂ, ਚੱਕੂ ਚੱਕੂ ਯਾਰ, ਤੂੰ ਮੇਰਾ ਵੀ ਫਿਰ ਕਰਾਈ ਨਾ।
ਬਸ ਠੀਕ ਆ। ਉਹ ਮੈਂ ਉਹੀ ਤਾਂ ਹੀ ਤਾਂ ਸਾਲੀਆਂ ਦੀ ਗੱਲ ਕੀਤੀ ਆ, ਸਾਲੀਆਂ ਹੈਗੀਆਂ ਵਾ, ਇੱਕ ਅੱਧੀ ਸਾਲੀ ਨਾਲ ਤੇਰਾ ਟਾਂਕਾ ਭੇੜ ਕੇ ਆਪਾਂ ਕਰਾ ਦੇਣਾ। ਕੋਈ ਨੀ, ਮੈਨੂੰ ਤੁਹਾਡੀ ਵੀ ਫਿਕਰ ਆ, ਜੇ ਮੈਨੂੰ ਆਪਦੀ ਆ ਤਾਂ ਤੁਹਾਡੀ ਵੀ ਆ, ਤੁਹਾਡੀ ਪਹਿਲਾਂ ਵਾ। ਪਰ ਉਹ ਹੁਣ ਗੁਰਮੇਲ ਜ਼ੋਰ ਵਾਲਾ ਪਾ ਗਿਆ ਮੇਰੇ ਤੇ, ਮੈਂ ਉਹਦੀ ਗੱਲ ਮੋੜ ਨਹੀਂ ਸਕਿਆ। ਮੈਂ ਕਿਹਾ ਚੱਲ ਕੋਈ ਨਹੀਂ, ਤੁਹਾਡਾ ਵੀ ਪੱਕਾ, ਤੇਰਾ ਵੱਡੇ ਨਾਲੋਂ ਪਹਿਲਾਂ ਕਰ ਦੂੰ। ਲੈ ਖੁਸ਼ ਆ?
ਉਹ ਅਸੀਂ ਦੋਨੇ ਵੱਡੇ ਆ ਤੇਤੋਂ, ਉਹ ਤਾਂ ਤੂੰ
ਉਹ ਤਾਂ ਫਿਰ ਬਾਹਲਾ ਹੀ ਵੱਡਾ ਨਾ, ਓਡੇ ਵੱਡੇ ਤੋਂ ਅੱਗੇ ਕੌਣ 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 ਕੁੜੀ ਦੇ ਦੂ? ਪੱਲੇ ਨਹੀਂ, ਪੱਲੇ ਨਹੀਂ। ਲੈ ਫਿਰ ਕੀ ਹੋਣਾ?
ਚੱਲ ਤੂੰ ਮੇਰਾ ਤਾਂ ਫਿਰ ਕਰਾਏਗਾ ਨਾ, ਮੈਂ ਤੇਰੀ ਜ਼ਿੰਮੇਵਾਰੀ ਵਿਆਹ ਦੀ ਸਾਰੀ ਚੱਕੂ, ਹਲਵਾਈਆਂ ਦੀ ਕੀ, ਗੱਡੀਆਂ ਦੀ ਕੀ।
ਹਾਂ ਸਾਰੀ
ਸੱਚ ਗੱਡੀ ਕਿਹੜੀ ਸਜਾਉਣੀ ਆ?
ਬਸ ਬਸ। ਗੱਡੀ, ਮੈਂ ਗੱਡੀ ਦੇਖੀ ਬੈਠਾ, ਮਰੂਤੀ ਗੱਡੀ।
ਲੈ
ਹਾਂ, ਮਰੂਤੀ ਤੇ ਵਧੀਆ ਰੀਬਨ ਲਾ ਕੇ ਆਪਾਂ ਪੂਰੀ ਸੋਹਣੀ ਬਣਾਉਣੀ ਆ।
ਹਾਂ,
ਗੱਡੀ ਪਤਾ ਕਰ ਲਾ,
ਚੱਲ ਉਹ ਜ਼ਿੰਮੇਵਾਰੀ ਮੇਰੀ।
ਉਹ ਵੀ ਤੇਰੀ, ਤੇ ਹਲਵਾਈਆਂ ਦੀ ਵੀ ਤੇਰੀ, ਤੇ ਬਾਕੀ ਜਿੰਨਾ ਵਿਆਹ 'ਚ ਆਪਣੇ ਖਲਾਰਾ ਪੈਣਾ ਉਹ ਵੀ ਤੇਰੀ।
ਹੁਣ ਤੂੰ ਫਿਰ ਭੁੱਲ ਨਾ ਜਾਈਂ ਮੇਰਾ ਕੰਮ, ਤੂੰ ਮੇਰਾ ਕੰਮ ਨਾ ਭੁੱਲ ਜਾਈਂ।
ਜੇ ਇੱਕ ਚੀਜ਼ ਵੀ ਪਰੇ ਉਰੇ ਹੋ ਗਈ ਨਾ, ਤੇਰੀ ਜ਼ਿੰਮੇਵਾਰੀ।
ਕੋਈ ਗੱਲ ਨਹੀਂ,
ਤੇ ਵੱਡੇ ਨੂੰ ਪਿਆਰ ਨਾਲ ਬਹਾ ਕੇ ਸਮਝਾ ਦਾਂਗੇ, ਤੇ ਥੋੜੇ ਦਿਨਾਂ ਤਾਈਂ ਆਪਾਂ ਕਰ ਲੈਂਦੇ ਆ ਵਿਆਹ ਦਾ।
ਪੱਕੀ ਗੱਲ,
ਤੇ ਉਹਦੇ ਵੱਡੇ ਨਾਲੋਂ ਵੀ ਪਹਿਲਾਂ ਤੇਰਾ ਵਿਆਹ ਕਰ ਦੂੰ, ਇਹ ਗਾਰੰਟੀ ਹੈ।
ਬਸ ਠੀਕ ਹੈ ਫਿਰ।
ਬਸ ਠੀਕ ਹੈ, ਠੀਕ ਆ।
ਚੱਲ ਮੈਂ ਫਿਰ ਅੱਜ ਹੀ ਕਰਦਾ।
ਮੇਰਾ ਵੱਡਾ ਭਾਈ ਬਣ ਕੇ ਦੱਸੀ ਨਾ ਕਿਸੇ ਨੂੰ। ਹੈਂ?
ਬਾਲਾ ਵਧੀਆ, ਚੱਲ ਕਰਦੀ ਫਿਰ ਹੱਲ ਮੇਰਾ, ਠੀਕ ਹੈ?
ਹਾਂ, ਚੰਗਾ ਚੰਗਾ ਚੰਗਾ।
ਮੈਂ ਹੁਣੀ ਜਾਣਾ ਗੱਡੀ ਗੁੱਡੀ ਵਾਲੇ।
ਜਾਂ ਗੱਡੀ ਪਤਾ ਕਰਕੇ ਆ। ਹਾਂ, ਗੱਡੀ ਪਤਾ, ਮਰੂਤੀ ਕਾਰ ਹੋਵੇ ਵਧੀਆ ਸਾਫ।
ਠੀਕ ਠੀਕ, Okay okay.
ਕਰਨਾ ਕਿਹਦਾ ਆ ਗਿਆ? ਹੈਲੋ,
ਹੈਲੋ ਬੱਗੀ ਬਾਲੋ।
ਅੱਛਾ ਵਿਚੋਲਾ ਬੋਲਦਾ।
ਹਾਂ ਹਾਂ, ਗੁਰਮੇਲ ਬੋਲਦਾ ਬਾਈ। ਉਹ ਹੁਣ ਵਿਆਹ ਤੇ ਦੱਸ ਫਿਰ ਕੀ ਤਰੀਕ ਦੇਈਏ ਇਹਨਾਂ ਨੂੰ, ਕੁੜੀ ਵਾਲੇ ਭਾਈ ਪੁੱਛਦੇ ਆ।
ਵਿਆਹ ਦੀ ਤਰੀਕ ਐ ਕਰ, 9 ਤਰੀਕ ਕਹਿ ਦੇ ਉਹਨਾਂ ਨੂੰ।
9 ਤਰੀਕ? ਚੱਲ ਠੀਕ ਆ, ਮੈਂ ਦੱਸ ਦਿੰਦਾ ਫਿਰ ਉਹਨਾਂ ਨਾਲ ਕਰਦਾ ਗੱਲ 9 ਤਰੀਕ ਨੂੰ। ਹੈਂ, ਚੱਲ ਤੁਸੀਂ ਕਰੋ ਫਿਰ ਬਰਾਤ ਦੀ ਤਿਆਰੀ। ਬਸ ਠੀਕ ਆ, ਓਕੇ।